ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਿਆਂ ਨੂੰ ਆਪਣੇ ਜਿੰਨੇ ਭੈਣ ਭਰਾ, ਮਾਤਾਵਾਂ, ਬਜ਼ੁਰਗਾਂ ਨੂੰ ਜੀ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ। ਲਓ ਜੀ, ਚੜ੍ਹ ਗਿਆ ਦਿਨ, ਹੋ ਗਈ ਸਵੇਰ, ਕਰਦੇ ਆ ਨਵੇਂ ਦਿਨ ਦੀ ਸ਼ੁਰੂਆਤ। ਮਗਰ ਤਸਵੀਰ ਦੇਖੋ ਲੱਗੀ ਕਿੰਨੀ ਸੋਹਣੀ ਦਰਬਾਰ ਸਾਹਿਬ ਦੀ। ਵਾਹਿਗੁਰੂ ਜੀ ਥਾਪੜਾ ਦੇ ਕੇ ਤੋਰਨਗੇ ਆਪੇ, ਸਫ਼ਰਾਂ ਦੇ ਸਫ਼ਰ ਫਤਿਹ ਕਰਵਾਉਣਗੇ ਅੰਗ ਸੰਗ ਸਹਾਈ ਰਹਿ ਕੇ। ਤੇ ਅੱਜ ਦਾ ਸਫ਼ਰ ਆਪਣਾ ਗੁਵਾਹਟੀ ਤੋਂ ਚੱਲੂਗਾ, ਨਾਗਾਂਵ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਉੱਥੇ ਇੱਕ ਆਪਣਾ ਮਿੱਤਰ ਪਿਆਰਾ ਆਪਾਂ ਨੂੰ ਮਿਲਣਾ ਆ ਤੇ ਆਪਣਾ ਸਾਥੀ ਬਣਨਾ ਉਹ ਸਫ਼ਰਾਂ ਦਾ। ਆ ਜਿਹੜਾ ਆਪਣਾ ਨਾਰਥ ਈਸਟ ਦਾ ਸਫ਼ਰ ਆ, ਇਹ ਉਹ ਕਹਿੰਦਾ ਇਕੱਠੇ ਹੀ ਕਰਾਂਗੇ ਆਪਾਂ ਦੋਨੇ ਹੀ। ਤੇ ਸਾਈਕਲਿਸਟ ਭਰਾ ਜਿਹੜੇ ਪੰਜਾਬ ਦੇ ਆ, ਘੁੰਮੱਕੜ ਸਾਥੀ ਆ, ਉਹ ਤਾਂ ਬਾਈ ਨੂੰ ਹੈਗੇ ਜਾਣਦੇ। ਤੇ ਬਾਕੀ ਜਿਹੜੇ ਆਪਣੇ ਨਾਲ ਜੁੜੇ ਆ, ਆਪਣੇ ਭੈਣ ਭਰਾ ਜਿਹੜੇ ਸਾਈਕਲਿਸਟ ਨਹੀਂ ਹੈਗੇ ਜਾਂ ਘੁੰਮਣ ਫਿਰਨ ਵਾਲੇ ਨਹੀਂ, ਥੋੜ੍ਹਾ ਜਿਹਾ ਰੱਖਦੇ, ਸਮਾਂ ਨਹੀਂ ਹੈਗਾ ਉਹਨਾਂ ਦੇ ਕੋਲ ਦਰਅਸਲ, ਤੇ ਉਹ ਬਾਈ, ਉਹਨਾਂ ਨੂੰ ਵੀ ਉਹ ਬਾਈ ਨਾਲ ਮਿਲਾਵਾਂਗੇ। ਬਾਈ ਆਪਣੇ ਕਰਨਾਟਕਾ ਤੋਂ, ਆਸ਼ੂਤੋਸ਼ ਬੈਲੂਰ। ਤੇ ਆਜੋ ਇੱਥੇ ਵੀ ਜਿੱਥੇ ਆਪਾਂ ਰੁਕੇ ਆ, ਬਾਈ ਜੀ ਹੁਣਾਂ ਨੇ ਪੂਰੀ ਜੀਦਾਰੀ ਨਾਲ ਸੇਵਾ ਕੀਤੀ। ਇੱਥੇ ਆਪਾਂ ਨੂੰ ਪਹੁੰਚਾਉਣ ਲਈ ਆਪਣੇ USA ਦੇ ਵਿੱਚ ਰਾਣੋ ਭੈਣ ਤੇ ਜਪਦੀਪ ਭਾਜੀ ਦੇ ਜਿੱਦਾਂ ਬਹੁਤ ਕਲੋਜ਼ ਆ, ਇਹ ਫਰੈਂਡ ਆ ਉੱਧਰ, ਇਹਨਾਂ ਦਾ ਪਰਿਵਾਰ ਵੀ ਉੱਥੇ USA ਦੇ ਵਿੱਚ ਆ। ਤੇ ਬਾਈ ਦੀਆਂ ਇੱਥੇ ਗੱਡੀਆਂ ਦਾ ਕੰਮ ਆ, ਟਰਾਲੇ ਟਰੂਲੇ ਆ ਤੇ ਆਪਣਾ ਸਾਰਾ ਸੰਦਾ ਟੱਪਾ ਆ। ਥਾਂ ਤੱਥਾ ਬਾਈ ਦਾ ਵਧੀਆ ਬਣਾਇਆ, ਬਜ਼ੁਰਗਾਂ ਦੀ ਕੀਤੀ ਹੋਈ ਮਿਹਨਤ, ਅੱਜ ਨਜ਼ਾਰੇ ਲੁੱਟਦੇ ਆ ਬਾਈ ਹੋਣੀ। ਤੇ ਮਿਲਾਉਂਦੇ ਤੁਹਾਨੂੰ ਬਾਈ ਹੁਣਾਂ ਦੇ ਨਾਲ ਵੀ, ਕਰਾਉਂਦੇ ਆ ਗੱਲਬਾਤ। ਤੇ ਬਾਈ ਕਹਿੰਦਾ ਵੀ ਇੱਦਾਂ ਨਹੀਂ ਜਾਣ ਦੇਣਾ ਹੈਗਾ, ਪਹਿਲਾਂ ਤਾਂ ਪਰੌਂਠੇ ਖਾ ਸਵੇਰੇ, ਪਹਿਲਾਂ ਤਾਂ ਲੱਸੀ ਦਾ ਯਾਨੀ ਕਿ ਐਨ ਪੂਰੀ ਚਾਟੀ ਭਰ ਕੇ ਫੜਾਤੀ। ਬਾਈ ਕਹਿੰਦਾ ਲੱਸੀ ਸੱਟ ਪਹਿਲਾਂ ਅੰਦਰ। ਮੈਂ ਕਿਹਾ ਬਾਈ ਨਹੀਂ ਪੀਣੀ ਯਾਰ, ਸਵੇਰੇ ਸਵੇਰੇ ਚਾਹ ਪਿਲਾ ਦੇ। ਕਹਿੰਦਾ ਨਹੀਂ, ਲੱਸੀ ਪਿਲਾਈ। ਫਿਰ ਬਾਈ ਨੇ ਚਾਹ ਵੀ ਬਣਾ ਕੇ ਪਿਲਾਈ। ਤੇ ਹੁਣ ਪਰੌਂਠੇ, ਤੇ ਪਰੌਂਠੇ ਖਾਂਦੇ ਆ ਤੇ ਨਾਲੇ ਤੁਹਾਨੂੰ ਬਾਈ ਨਾਲ ਮਿਲਾਉਂਦੇ ਆ। ਲਓ ਬਾਈ ਨੇ ਪਰੌਂਠੇ ਬਣਾ ਲਏ ਸਵੇਰੇ ਸਵੇਰੇ। ਬਾਕੀ ਤੁਹਾਡੀਆਂ ਗੱਲਾਂ ਬਾਤਾਂ ਵੀ ਕਰਾਉਂਦੇ ਬਾਈ ਦੇ ਨਾਲ। ਪਹਿਲਾਂ ਪਰੌਂਠੇ ਝੰਬ ਲਈਏ, ਬਾਅਦ ਚ ਮਿਲਾਉਂਦੇ ਬਾਈ ਨਾਲ, ਕਰਾਉਂਦੇ ਗੱਲਬਾਤ। ਇੱਧਰ ਰਾਇਤਾ ਤੇ ਨਾਲ ਪਰੌਂਠੇ ਚੰਡ ਕੇ ਫੇਰ ਭਜਾਵਾਂਗੇ ਘੋੜਾ ਅਸਾਮ ਦੀਆਂ ਸੜਕਾਂ ਤੇ। ਮਹਾਰਾਜ ਦੇ। ਛੇਵੀਂ ਵਾਰ ਹਵਾ ਭਰਨ ਲੱਗੇ ਆ ਜੀ ਆਪਾਂ। ਹਵਾ ਘਟ ਜਾਂਦੀ ਆ ਬਿਲਕੁਲ। ਹਵਾ ਭਰ ਭਰ ਕੇ ਲਿਆ ਰਹੇ ਆ, ਟੂਟੇ ਕਰਕੇ ਇਹਦੀ ਪੱਟ ਹੋ ਗਈ ਆ। ਤੇ ਇੱਧਰ ਸੰਗਤ ਜਾਂਦੀ, ਮੇਰੇ ਮਾਲਕ ਦੇ ਰੰਗ ਨਿਆਰੇ। ਜਿਹੜੇ ਬੁੜ੍ਹੇ ਆ ਤੁਰ ਕੇ ਜਾਂਦੇ ਆ ਤੇ ਜਵਾਨ ਘੋੜੇ ਤੇ ਜਾਂਦੇ। ਇਹ ਆ ਜਵਾਨੀ ਜੀ ਭਾਰਤ ਦੀ, ਜਿਹੜੀ ਘੋੜਿਆਂ ਤੇ ਫਿਰਦੀ ਆ। ਘੋੜੇ ਕਾਹਦੇ, ਖੱਚਰਾਂ ਆ।
ਇਹ ਆ ਜਵਾਨੀ ਦੇਸ਼ ਭਾਰਤ ਦੀ, ਜਿਹੜੀ ਖੱਚਰਾਂ ਤੇ ਜਾਂਦੀ ਆ, ਤੇ ਬੁਢਾਪੇ ਵਾਲੇ ਤੁਰ ਕੇ ਜਾਂਦੇ ਆ। ਉਹ ਆਪਾਂ ਤੁਹਾਨੂੰ ਕੱਲ ਦੀ ਵੀਡੀਓ ਦਿਖਾ ਲਿਆ ਤੇ ਅੱਜ ਦੀ ਵੀ ਦਿਖਾ ਲਾਂਗੇ।
उसको फोन करना तो कुछ बात करना तो ऊपर कपड़ा कुछ रखो क्या कौन या जाके आ जा। ਲਓ ਜੀ, ਅੰਦਰ ਪ੍ਰਸ਼ਾਦੇ ਪਾਣੀ।
ਹਾਂਜੀ, ਆਇਓ ਜੀ, ਮਿਲਾਉਂਦੇ ਆ ਫਿਰ ਤੁਹਾਨੂੰ ਹਨਾ ਬਾਈ ਜੀ ਹੁਣਾਂ ਦੇ ਨਾਲ, ਜਿਨ੍ਹਾਂ ਦੇ ਕੋਲ ਆਪਾਂ ਰਾਤ ਰੁਕੇ ਸੀਗੇ। ਪੂਰਾ ਇੱਜ਼ਤ ਮਾਣ ਸਤਿਕਾਰ ਸਭ ਕੁਝ ਮਿਲਿਆ, ਜੋ ਕੁਝ ਆਪਾਂ ਸਫ਼ਰਾਂ 'ਚ ਚਾਹੁੰਦੇ ਹੁੰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਇਹ ਆਪਣੇ ਬਾਈ ਜੀ। ਬਾਈ ਜੀ, ਪਹਿਲਾਂ ਤਾਂ ਆਪਣੇ ਵੀਡੀਓ ਦੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਨਾਂ ਦੱਸੋ ਆਪਣਾ ਕੀ ਆ?
ਮੇਰਾ ਸਕਿੰਦਰ ਸਿੰਘ ਭੱਟੀ ਜੀ।
ਸਕਿੰਦਰ ਸਿੰਘ ਭੱਟੀ ਹੈ ਜੀ।
ਹਾਂਜੀ।
ਤੇ ਬਾਈ ਇੱਥੇ ਆਪਣੇ ਗੁਵਾਹਟੀ ਦੇ ਵਿੱਚ ਯਾਨੀ ਕਿ ਡੇਰਾ ਇਹ ਕਿੱਦਾਂ ਆਉਣੇ ਜਾਣੇ ਕਿੱਦਾਂ ਹੋਏ ਇੱਧਰ, ਕਿੱਦਾਂ ਯਾਨੀ ਕਿ ਆਪਣਾ ਸਾਰਾ ਤਾਮ ਝਾਮ ਜੋ ਵੀ ਆ?
ਸਾਡੇ ਫਾਦਰ ਸਾਹਿਬ ਆਏ ਸੀਗੇ ਜੀ 80 ਦੇ ਵਿੱਚ, 80 ਦੇ ਵਿੱਚ।
ਅੱਛਾ ਜੀ।
ਬਸ ਉਦੋਂ ਟਰੱਕਿੰਗ ਦਾ ਕੰਮ ਸ਼ੁਰੂ ਕੀਤਾ। ਫਿਰ ਸਾਡੇ ਵੱਡੇ ਬ੍ਰਦਰ ਆਏ 90 ਦੇ ਵਿੱਚ।
ਠੀਕ ਜੀ।
ਮੈਂ ਫਿਰ ਆ ਗਿਆ ਸੀ ਸੰਨ 2000 ਦੇ ਵਿੱਚ।
ਠੀਕ ਠੀਕ।
ਫਿਰ ਕੁਝ ਦੇਰ ਰਹੇ, ਫਿਰ ਉੱਧਰ ਵਿਦੇਸ਼ਾਂ ਵੱਲ ਚਲੇ ਗਏ।
ਠੀਕ ਜੀ।
ਹਾਂਜੀ, ਹੁਣ ਆਏ ਸੀਗੇ ਉੱਥੋਂ।
ਤੇ ਪੰਜਾਬ ਤੋਂ ਭਾਜੀ ਪਿੱਛੋਂ ਕਿੱਥੋਂ ਆਪਾਂ?
ਆਪਣਾ ਪਿੰਡ ਖੰਨੇ ਨਾਲ ਹੀ ਦੌਦਪੁਰ।
ਦੌਦਪੁਰ ਹੈ ਨਾ।
ਸਰਦਾਰ ਬਿਸ਼ਨ ਸਿੰਘ ਭੱਟੀ ਸਾਡੇ ਦਾਦਾ ਜੀ।
ਤੇ ਬਾਕੀ ਅੱਛਾ ਅੱਛਾ। ਤੇ ਫੇਰ ਭਾਜੀ ਮੈਰਿਜ ਜਿੱਦਾਂ ਵਿਆਹ ਸਾਰਾ ਉਹ ਇੱਧਰ ਹੀ ਰਹਿ ਕੇ ਕਰਵਾਇਆ ਕਿ ਪੰਜਾਬ 'ਚ ਹੋਇਆ?
ਨਹੀਂ, ਸਾਡੇ ਵਿਆਹ ਪੰਜਾਬ 'ਚ ਹੋਏ ਨੇ ਜੀ। ਮੇਰੇ
ਵਿਆਹ ਤੋਂ ਬਾਅਦ ਆਏ ਤੁਸੀਂ ਯਾਨੀ ਇੱਧਰ ਹਨਾ? ਵਿਆਹ ਕਰਵਾਉਣ ਤੋਂ ਬਾਅਦ 'ਚ ਹੀ ਆਏ ਯਾਨੀ ਜਵਾਨੀ ਯਾਨੀ ਪੰਜਾਬ 'ਚ ਹੀ ਕੱਢੀ ਆ ਹਨਾ, ਜਵਾਨੀ ਪੰਜਾਬ 'ਚ ਹੀ।
ਹਾਂਜੀ। ਨਹੀਂ, ਇੱਥੋਂ। ਹਾਂਜੀ ਹਾਂਜੀ।
ਤੇ ਬਾਈ ਤੇ ਬਾਹਰ ਭਾਜੀ ਆਪਣੀ ਫੈਮਿਲੀ ਪਰਿਵਾਰ ਸਾਰਾ ਬਾਹਰ ਹੀ ਆ ਨਾ?
ਹਾਂਜੀ।
ਫੋਰਨ ਹੀ ਆ, USA ਹੀ ਆ ਬਾਈ ਉਹਨਾਂ ਦਾ, ਜਿੱਦਾਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ। ਤੇ ਹੁਣ ਬਾਈ ਇੱਥੇ ਕੰਮਕਾਰ ਯਾਨੀ ਕੀ ਆ ਆਪਣਾ?
ਆਪਣਾ ਆਹ ਕੰਮ ਕਾਰ ਟਰੱਕਾਂ ਦਾ ਹੀ ਆ, ਫਿਰ ਬਾਹਰ ਜਾਣ ਕਰਕੇ ਘੱਟ ਗਿਆ ਸੀਗਾ।
ਠੀਕ ਠੀਕ ਠੀਕ। ਤੇ ਕਿੰਨੇ ਕੁ ਪਰਿਵਾਰ ਹੋਣਗੇ ਭਾਜੀ ਆਪਣੇ ਗੁਵਾਹਟੀ ਸ਼ਹਿਰ ਦੇ ਵਿੱਚ ਸਿੱਖ ਪਰਿਵਾਰ?
ਗੁਹਾਟੀ ਦੇ ਵਿੱਚ 10 ਗੁਰੂ ਘਰ ਹੋਣਗੇ ਜੀ।
10 ਗੁਰੂ ਘਰ ਆ। ਫਿਰ ਇੱਥੋਂ ਆਈਡੀਆ ਵੀ ਨਹੀਂ ਲੱਗ ਸਕਦਾ ਕਿੰਨੇ ਵਾਧੂ ਆ, ਯਾਨੀ ਕਿ ਪੰਜਾਬੀ ਪੰਜਾਬ ਹੀ ਬਣਿਆ ਆ ਇਹ ਵੀ।
ਹਾਂਜੀ ਹਾਂਜੀ ਹਾਂਜੀ।
ਠੀਕ ਠੀਕ। ਤੇ ਮੇਨ ਕੰਮਕਾਰ ਭਾਜੀ ਆਪਣੇ ਪੰਜਾਬੀਆਂ ਦੇ ਕੀ ਆ?
ਪੰਜਾਬੀਆਂ ਦਾ ਟਰੱਕਾਂ ਦਾ ਹੀ ਕੰਮ ਆ ਜੀ ਜ਼ਿਆਦਾ।
ਟਰੱਕਾਂ ਦਾ ਹੀ ਆ ਨਾ?
100% ਟਰੱਕਾਂ ਦਾ ਹੀ ਆ।
ਹਾਂ, ਠੀਕ ਠੀਕ ਠੀਕ।
ਜਾਂ ਕੁਛ ਆਪਣੇ ਰਾਜਧਾਨੀ ਦੇ ਵਿੱਚ ਪੰਜਾਬੀ ਭਰਾ ਹੈਗੇ ਆ, ਕਲੀਨਿਕ ਦਾ ਕੰਮ ਕਰਦੇ ਆ।
ਕਲੀਨਿਕ ਆਪਣੇ?
ਸਫਾਈ ਦਾ।
ਅੱਛਾ ਅੱਛਾ ਅੱਛਾ, ਸਫਾਈ ਦਾ ਵੀ ਕਰਦੇ ਆ ਨਾ।
ਉੱਧਰ ਅੰਮ੍ਰਿਤਸਰ ਸਾਈਡ ਦੇ।
ਹਾਂ, ਠੀਕ ਠੀਕ।
ਸ਼ਿਲੋਂਗ ਗੁਰੂ ਘਰ ਅੱਜ ਕੱਲ੍ਹ ਪਤਾ ਹੀ ਆ ਸਾਰਿਆਂ ਨੂੰ।
ਹਾਂਜੀ ਹਾਂਜੀ ਹਾਂਜੀ। ਠੀਕ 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 ਠੀਕ।
ਕਾਫੀ ਆਪਣੇ।
ਤੇ ਪੰਜਾਬ ਨੂੰ ਫਿਰ ਗੇੜਾ ਗੂੜਾ ਭਾਜੀ ਕਿੰਨੇ ਕੁ ਚਿਰ ਬਾਅਦ ਵੱਜਦਾ?
ਪੰਜਾਬ ਅੱਜ ਕੱਲ੍ਹ ਤਾਂ ਫਲਾਈਟਾਂ ਹੋ ਗਈਆਂ ਜੀ, ਪਹਿਲਾਂ ਔਖਾ ਹੁੰਦਾ ਸੀਗਾ, ਟ੍ਰੇਨਾਂ 'ਚ ਜਾਣਾ ਪੈਂਦਾ ਸੀਗਾ।
ਸਹੀ ਸਹੀ।
ਅੱਜ ਕੱਲ੍ਹ ਤਾਂ 2 ਘੰਟੇ ਦਾ ਰਾਹ ਆ।
ਨਹੀਂ ਨਹੀਂ, ਫਿਰ ਵੀ ਕਿੰਨੇ ਕੁ ਚਿਰ ਬਾਅਦ ਗੇੜਾ ਵੱਜ ਜਾਂਦਾ ਆ, ਖਿੱਚਦਾ ਹੀ ਆ ਫਿਰ ਵੀ ਪਾਕਿਸਤਾਨ ਨੂੰ, ਮਿੱਟੀ ਤਾਂ ਖਿੱਚਦੀ ਆ, ਕਹਿਣਾ ਯਾਰ ਪੰਜਾਬ ਤੋਂ ਭਾਵੇਂ 10 ਦਿਨ ਲਾ ਕੇ ਆਈਏ, 2 ਦਿਨ ਲਾ ਕੇ ਆਈਏ।
ਬਾਜੀ ਪੰਜਾਬ 'ਚ ਵੀ ਹੁਣ ਬੰਦੇ ਬਾਹਰ ਆ ਆਪਣੇ, ਤਕਰੀਬਨ ਪ੍ਰੋਗਰਾਮ ਤੇ ਜਾ ਹੁੰਦਾ ਕੋਈ ਸੱਦੇ ਬੰਦੇ ਦੇ।
ਅੱਛਾ, ਸੱਦੇ ਬੱਦੇ ਜਾ ਹੁੰਦਾ ਹੈ।
ਹਾਂਜੀ ਹਾਂਜੀ।
ਸਹੀ ਸਹੀ। ਆਹੋ, ਇੱਕ ਤਾਂ ਗੱਲ ਹੈ, ਹੁਣ ਜ਼ਿੰਮੇਵਾਰੀਆਂ ਹੋ ਜਾਂਦੀਆਂ ਥੋੜ੍ਹੀਆਂ ਜਿਹੀਆਂ, ਉਹ ਵੀ ਦੇਖਣੀਆਂ ਪੈਂਦੀਆਂ ਬੰਦੇ ਨੂੰ, ਹਨਾ।
ਚਲੋ ਠੀਕ ਹੈ ਜੀ।
ਠੀਕ ਜੀ, ਬਹੁਤ ਵਧੀਆ ਲੱਗਾ ਬਾਈ ਮਿਲ ਕੇ। ਇਹ ਬਾਈ ਹੁਣੀ ਇੱਜ਼ਤ ਮਾਣ ਸਤਿਕਾਰ ਪੂਰਾ ਦਿੱਤਾ ਤੇ ਪਰੌਂਠੇ ਬਾਈ ਨੇ ਨਾਲ ਵੀ ਬੰਨ ਦਿੱਤੇ ਆਪਾਂ ਨੂੰ, ਆਹ ਦੇਖ ਲਓ। ਬਹੁਤ ਪਿਆਰ ਮਿਲਿਆ, ਬਹੁਤ ਬਹੁਤ ਧੰਨਵਾਦ ਭਾਈ, thank you ਬਾਈ। ਹੋ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਲਓ ਜੀ, ਲੈ ਕੇ ਬਾਈਆਂ ਕੋਲੋਂ ਆਗਿਆ, ਛੱਡਤੀਆਂ ਲਗਾਮਾਂ ਆਪਾਂ ਘੋੜੇ ਦੀਆਂ। ਇਹ ਟਾਈਮ ਘੋੜਾ ਆਪਣਾ ਗੁਵਾਹਟੀ 'ਚ ਹੀ ਆ, ਆਸਾਮ ਦੀ ਰਾਜਧਾਨੀ, ਤੇ ਖੁੱਲਾ ਡੁੱਲਾ ਏਰੀਆ। ਤੇ ਅੱਜ ਆਪਣਾ ਸਫ਼ਰ ਥੋੜਾ ਲੰਬਾ ਆ, ਆਸਾਮ ਦਾ ਇੱਕ ਜ਼ਿਲ੍ਹਾ ਆ ਨਾਗਾਂਵ ਤੱਕ। ਬਾਕੀ ਦੇਖਦੇ ਆ ਕਿੱਥੇ ਤੱਕ ਪਹੁੰਚ ਹੁੰਦਾ ਆ। ਪਹਿਲਾਂ ਆਪਾਂ ਦੱਸਿਆ ਉੱਥੇ ਆਪਣਾ ਬੰਦਾ ਕੋਈ ਇੰਤਜ਼ਾਰ ਕਰ ਰਿਹਾ ਆ, ਬਾਈ ਤਾਂ ਰੁਕਣ ਨੂੰ ਕਹਿੰਦੇ ਸੀ, ਉਸ ਬੰਦੇ ਕਰਕੇ ਆਪਾਂ ਰੁਕੇ ਨਹੀਂ ਅੱਜ। ਨਹੀਂ ਮੈਂ ਆਪਾਂ ਕਿਹਾ ਬਾਈ ਜਾਣਾ ਪੈਣਾ ਵੇ, ਬੰਦਾ ਵੇਟ ਕਰਦਾ ਆਪਣੀ। ਤੇ ਬਾਈ ਹੁਣੀ ਕਹਿੰਦੇ ਕੋਈ ਨਹੀਂ, ਮੁੜ ਕੇ ਆਉਂਦਾ ਹੋਇਆ ਇੱਧਰ ਹੀ ਲੰਘਣਾ ਪੈਣਾ ਆ, ਉਦੋਂ ਮੇਲੇ ਗੇਲੇ ਹੋਣਗੇ। ਬਹੁਤ ਪਿਆਰ ਮਿਲਿਆ ਯਾਰ, ਵਧੀਆ ਪਰਿਵਾਰ ਆ। ਤੇ ਆ ਜਾ ਹੁਣ ਨਾਲੇ ਦਾ ਸਫ਼ਰ ਦਾ ਕਰਦੇ ਆ ਭੜਾਂਗਾ, ਨਾਲੇ ਆਨੰਦ ਮਾਣਾਂਗੇ ਤੇ ਨਾਲੇ ਤੁਹਾਡੇ ਨਾਲ ਸਾਂਝਾ ਕਰੀ ਜਾਵਾਂਗੇ। ਲਓ ਜੀ, ਅੱਜ ਲੱਗਾ ਵੱਜਣ ਵੱਖਰਾ ਹੀ ਆਨੰਦ। ਚੜਾਈਆਂ ਉਤਰਾਈਆਂ ਪਹਾੜੀਆਂ ਹੋ ਗਈਆਂ ਸ਼ੁਰੂ। ਹੋ ਯਾਰ ਚੜ੍ਹ ਕੇ ਚਵਾਰੇ ਵਿੱਚ ਰੋਏ ਨੀ ਤੇਰੇ ਸੌਰੀ ਜਾਣ ਮਗਰੋਂ। ਇੱਧਰ ਆਪਣਾ ਤੂਫਾਨ ਸ਼ਿਲੋਂਗ 80, ਨਾਗਾਂਵ 112, ਦੀਮਾਪੁਰ 262। ਆਪਾਂ ਨਾਗਾਂਵ ਪਹੁੰਚਣਾ ਆ ਅੱਜ। ਨਜ਼ਾਰਾ ਵੱਜਾ ਅੱਜ ਤਾਂ ਪੂਰਾ ਸਹੀ। ਮੈਨੇ ਆ ਜਿਹੜੇ ਗੇਅਰਾਂ ਵਾਲੇ ਘੋੜੇ ਆ ਨਾ, ਇਹ ਪਹਾੜਾਂ 'ਚ ਭਜਾਉਣ ਦਾ ਮਜ਼ਾ ਆਉਂਦਾ ਇਹਨਾਂ ਨੂੰ। ਯਾਰ ਗੱਡੀਆਂ ਦੀ ਬੱਸ ਹੋ ਜਾਂਦੀ ਆ ਤੇ ਇਹ ਚੜ੍ਹਦਾ ਹੀ ਜਾਂਦਾ, ਫਿਰ ਵੱਖਰਾ ਹੀ ਆਪਣੇ ਆਪ ਤੇ ਪ੍ਰਾਊਡ ਫੀਲ ਹੁੰਦਾ ਆ। ਹਾਲੇ ਤਾਂ ਪਹਾੜੀ ਥੋੜੀ ਆ, ਪਹਾੜ ਤਾਂ ਅਰੁਣਾਚਲ 'ਚ ਜਾ ਕੇ ਸ਼ੁਰੂ ਹੋਣੇ ਆ। ਆ ਥੋੜਾ ਜਿਹਾ ਏਰੀਆ ਹੈਗਾ 8-10 ਕਿਲੋਮੀਟਰ ਦਾ, ਸਵਾਦ ਆ ਗਿਆ। ਪਰ Welcome to National Highway Authority of India, National Highway 37 Nazira Khat toll plaza. ਬਾਹਰ ਰੁੜਕੀ ਵਾਲਿਆ, ਇੰਗਲਿਸ਼ ਬਹੁਤ ਟੂ ਮੱਚ ਹਾਈ ਹੋ ਗਈ ਓਏ। ਨਜ਼ਾਰਾ ਬਹੁਤ ਹੈ ਜੀ ਇੱਧਰ ਆ ਰੋਡ ਤੇ, ਆਲਾ ਦੁਆਲਾ ਹਰਿਆ ਭਰਿਆ, ਉੱਚੀਆਂ ਲੰਬੀਆਂ ਥੋੜੀਆਂ ਬਹੁਤੀਆਂ ਪਹਾੜੀਆਂ, ਚੜਾਈਆਂ ਉਤਰਾਈਆਂ। ਇੱਧਰ ਨਹੀਂ ਜਾਣਾ ਆ ਆਪਾਂ, ਉਹ ਸਾਹਮਣੇ ਪਹਾੜ ਪਹੂੜ ਪਾਰ ਕਰਨੇ ਆ, ਮਜ਼ਾ ਆਈ ਹੀ ਜਾਂਦਾ ਆ। ਆਪਾਂ ਨਾਗਾਂਵ ਵੱਲ ਨੂੰ ਜਾਂਦੇ ਸੀ ਤੇ ਬਾਈ ਮਿਲੇ ਆਪਾਂ ਨੂੰ, ਰਾਈਡਰ ਆ ਇਹ ਬਾਈ, ਘੁੰਮਣ ਫਿਰਨ ਦਾ ਸ਼ੌਕੀਨ ਆ ਤੇ ਬਾਈ ਆਪਣੇ ਆਂਧਰਾ ਪ੍ਰਦੇਸ਼ ਤੋਂ। ਤੇ ਬਾਈ ਨੇ ਬਾਈਕ ਕਿੱਥੋਂ ਲਿਆ, ਆਪਾਂ ਗੱਲਬਾਤ ਕਰਾਉਨੇ ਆ ਤੁਹਾਡੀ ਬਾਈ ਦੇ ਨਾਲ। ਐਦਾਂ ਜਾਣੀ ਕਿ ਹੌਸਲਾ ਬਹੁਤ ਬਣ ਜਾਂਦਾ, ਬਾਈਕਰ ਮਿਲਦੇ ਆ। ਹੈਲੋ ਬਾਈ, ਸਤਿ ਸ਼੍ਰੀ ਅਕਾਲ, ਰਾਮ ਰਾਮ, ਵਾਲੇਕੁਮ ਸਲਾਮ।
है। राम राम राम।
ਤੇ भाई कहाँ से चले हो?
मैं आ रहा हूँ, मैं आंध्र प्रदेश से।
आंध्र प्रदेश से है ना?
हाँ।
तो आंध्र प्रदेश से इधर आसाम में बाया ट्रेन आए या कैसे?
हाँ, इधर तक ट्रेन पे आया था, फिर गुवाहाटी में बाइक लेके गया।
सही सही।
मैंने मेघालय गया, 6-7 दिन घूम के फिर जा रहा हूँ अभी तवांग।
अब ਅਰੁਣਾਚਲ ਕੀ ਤਰਫ ਨਾ, ਆਪਣਾ ਵੀ ਰੂਟ ਉਹੀ ਆ।
हाँ।
ਤੇ ਜ਼ਿਆਦਾਤਰ ਰਾਈਡਰ ਜਿਹੜੇ ਆਪਣੇ ਜਾਂ ਸਾਈਕਲਿਸਟ, ਉਹ ਗੁਹਾਟੀ ਤੋਂ ਸ਼ੁਰੂ ਕਰਦੇ ਆ ਬਾਈ, ਕਿਉਂਕਿ ਗੁਹਾਟੀ ਤੋਂ ਹੀ ਸੈਵਨ ਸਿਸਟਰ ਦਾ ਯਾਨੀ ਕਿ ਆਨੰਦ ਸ਼ੁਰੂ ਹੋ ਜਾਂਦਾ ਆ। ਮੈਂ ਜਿੱਦਾਂ ਪੰਜਾਬ ਵੱਲੋਂ ਆਇਆ ਆ, ਜ਼ਿਆਦਾਤਰ ਸਾਡੇ ਪੰਜਾਬ ਵਾਲੇ ਵੀ ਸਾਈਕਲ ਟ੍ਰੇਨ ਵਿੱਚ ਰੱਖ ਕੇ ਗੁਹਾਟੀ ਲੈ ਆਉਂਦੇ ਆ ਤੇ ਜਾਂ ਸਿਲੀਗੁੜੀ ਲੈ ਆਉਂਦੇ ਆ, ਸਿਲੀਗੁੜੀ ਤੋਂ ਉਧਰ ਨੂੰ ਆਪਣੇ ਦਾਰਜਲਿੰਗ ਵਗੈਰਾ ਸਿੱਕਮ ਕਰਕੇ ਫੇਰ ਇੱਧਰ ਨੂੰ ਆਉਂਦੇ ਆ।
हाँ हाँ।
ਤੇ आपने ये बाइक रेंट पर लिया ना, कि इसका क्या रेंट है?
इसका तो है 1100 एक दिन के लिए।
एक दिन का 1100 ना। इसके लिए क्या क्या दिखाना पड़ा? लाइसेंस,
हाँ, लाइसेंस, फिर कुछ प्रूफ, आधार या पासपोर्ट कुछ भी, वोटर कार्ड।
आधार कार्ड है। ठीक ठीक, आधार कार्ड चल जाता है, यानी लाइसेंस और आधार कार्ड हो तो बात बन जाती है ना।
हाँ।
ਤੇ 1100 ਰੁਪਈਆ ਜੀ ਬਾਈਕ ਦਾ, ਹਿਮਾਲਿਅਨ ਦੀ ਬਾਈਕ ਆ, ਬਾਈਕ ਯਾਨੀ ਧਾਕੜ ਆ, ਬੁਲਟ ਵਾਲਿਆਂ ਦਾ ਹੀ ਆ ਇਹ, ਆਪਣੇ ਰਾਇਲ ਐਨਫੀਲਡ ਵਾਲਿਆਂ ਦਾ। ਸਾਰੇ ਹਿਮਾਲਿਆ ਦੇ ਵਿੱਚ ਜਿੱਥੇ ਵੀ ਪਹਾੜਾਂ 'ਚ ਘੁੰਮਣਾ ਹੈ, ਮੋਟਰਸਾਈਕਲ ਬਹੁਤ ਕਾਮਯਾਬ ਆ, ਬਹੁਤ ਜ਼ਿਆਦਾ। ठीक है भाई, अच्छा लगा, ऐसे हमारा भी हौसला बढ़ जाता है भाई।
Thank you.
ਲਓ ਜੀ, ਜਿਹੜਾ ਸਕਰੀਨ ਤੇ ਤੁਸੀਂ ਦੇਖ ਰਹੇ ਆ ਕਸਬਾ ਜਿਹਾ, ਇਹ ਆ ਤਪਾਤੋਲੀ ਤੇ ਜ਼ਿਲ੍ਹਾ ਹੈ ਇਹਦਾ ਕਾਮਰੂਪ। ਡਿਬਰੂਗੜ੍ਹ ਨੂੰ ਰੋਡ ਜਾਂਦਾ ਹੈ ਇਹ, ਜਿੱਧਰ ਸਿੰਘਾਂ ਨੂੰ ਬੰਦੀ ਬਣਾ ਕੇ ਰੱਖਿਆ ਨਜਾਇਜ਼ ਹੀ। ਆ ਲਾਲ ਲੀਰਾਂ ਤੇ ਪੀਲੀਆਂ ਲੀਰਾਂ ਨੇ ਰਲ ਕੇ ਹਾਈਵੇ ਹੋਟਲ, ਹਾਈਵੇ ਜੰਕਸ਼ਨ। ਤੇ ਇੱਥੇ ਪੀਨੇ ਆ ਚਾਹ ਦਾ ਕੱਪ। ਤੇ ਸਵੇਰ ਦਾ ਜਦ ਦਾ ਡਿਬਰੂਗੜ੍ਹ ਦਿਸਣ ਡਿਆ ਆ ਲਿਖਿਆ, ਤੇ ਉਦੋਂ ਦਾ ਹੀ ਦਿਮਾਗ ਦੇ ਵਿੱਚ ਬੰਦੀ ਸਿੰਘਾਂ ਬਾਰੇ ਚੱਲ ਰਹੀ ਆ ਗੱਲਬਾਤ।
ਇੱਥੇ ਬਹਿੰਦੇ ਆ ਤੇ ਪੀਂਦੇ ਆ ਚਾਹ। ਚਾਹ ਦਾ ਕੱਪ ਪੀ ਕੇ ਫੇਰ ਛੱਡਾਂਗੇ ਲਗਾਮਾਂ ਘੋੜੇ ਦੀਆਂ। ਸੂਬੇ ਅਸਾਮ ਦੇ ਵਿੱਚ ਜਦੋਂ ਇੱਦਾਂ ਤੁਸੀਂ ਥੋੜ੍ਹੀ ਜਿਹੀ ਵਧੀਆ ਜਗ੍ਹਾ 'ਤੇ ਬਹਿ ਕੇ ਚਾਹ ਪਾਣੀ ਪੀਂਦੇ ਆ ਤਾਂ ਇਸ ਤਰ੍ਹਾਂ ਮਿਲਦੀ ਆ, ਪਲੇਟ 'ਚ ਰੱਖ ਕੇ ਕੱਪ ਤੇ ਕੱਪ ਦੇ ਵਿੱਚ ਚਾਹ। ਚਲੋ ਪੀਲਾ ਰੁੜਕੀ ਵਾਲਿਆਂ ਨੂੰ ਗੱਲਾਂ ਮਾਰਦਾ ਰਹਿੰਦਾ। ਪਹਿਲੇ ਚਾਹ ਦੇ ਕੱਪ 'ਚ ਮਿੱਠਾ ਹੈ ਨਹੀਂ ਸੀਗਾ ਇੰਨਾ, ਮੈਂ ਕਿਹਾ ਇੱਕ ਹੋਰ ਦੇ ਦਿਓ ਯਾਰ ਮਿੱਠਾ ਤੇਜ਼ ਜਿਹਾ ਪਾ ਕੇ, ਫੇਰ ਗੇੜਾ ਜਿਹਾ ਬਣਨਾ ਆ। ਲਓ ਜੀ, ਚਾਹ ਪੀ ਕੇ ਛੱਡੀਆਂ ਸੀ ਲਗਾਮਾਂ ਘੋੜੇ ਦੀਆਂ, ਪਹੁੰਚੇ ਆਪਾਂ ਇਸ ਟਾਈਮ ਆ ਜਿਹੜਾ ਤੁਸੀਂ ਸਕਰੀਨ ਤੇ ਦੇਖ ਰਹੇ ਆ, ਸ਼ਹਿਰ ਆ ਜਾਗੀ ਰੋਡ। ਤੇ ਬਾਈ ਹੁਣਾਂ ਦਾ ਫੋਨ ਆਇਆ ਸੀ ਜਿੱਥੇ ਆਪਾਂ ਰਾਤ ਰੁਕੇ ਸੀਗੇ ਗੁਵਾਹਟੀ। ਬਾਈ ਪੁੱਛਦਾ ਸੀ ਕਿੱਥੇ ਪਹੁੰਚਿਆ, ਤੇ ਆਪਾਂ ਦੱਸਿਆ ਸੀ ਵੀ ਜਦੋਂ ਪਿੱਛੇ ਰੁਕੇ ਸੀ ਚਾਹ ਪੀਂਦੇ ਸੀਗੇ ਵੀ ਤਪਾ ਤੋਲੀ ਆ। ਬਾਈ ਕਹਿੰਦਾ ਅੱਗੇ ਜਾਗੀ ਰੋਡ ਆਉਣਾ ਸ਼ਹਿਰ ਜਿਹਾ ਵੀ ਉੱਥੇ ਵੀ ਗੁਰੂ ਘਰ ਹੈਗਾ, ਜੇ ਰਾਤ ਰੁਕਣਾ ਤਾਂ ਰੁਕ ਲਓ। ਮੈਂ ਕਿਹਾ ਆਪਾਂ ਕਿਹਾ ਨਹੀਂ ਬਾਈ ਧੰਨਵਾਦ, thank you, ਬਹੁਤ ਬਹੁਤ ਮਿਹਰਬਾਨੀ। ਤੇ ਮੈਂ ਕਿਹਾ ਆਪਾਂ ਬਾਈ ਅੱਜ ਪਹੁੰਚਾਂਗੇ ਨਾਗਾਉਂ, ਤੇ ਇਸ ਕਰਕੇ ਮੈਂ ਕਿਹਾ ਬਾਈ ਹਲੇ ਬਹੁਤ ਟਾਈਮ ਪਿਆ ਆ, ਹਾਲੇ ਤਾਂ ਟਾਈਮ ਹੀ ਸਾਰਾ 12:30 ਵਜੇ ਆ। ਮੈਂ ਕਿਹਾ ਆਲੇ ਦੁਆਲੇ ਵੀ ਤੁਹਾਨੂੰ ਥੋੜ੍ਹਾ ਜਿਹਾ ਝਾਕਾ ਵਾਕਾ ਮਰਾ ਦਈਏ। ਤੇ ਇੱਧਰਲੇ ਪਾਸੇ ਥੋੜ੍ਹੇ ਥੋੜ੍ਹੇ ਛੋਟੇ ਛੋਟੇ ਜਿਹੇ ਪਹਾੜ। ਤੇ ਰੋਡ ਬਾਰੇ ਕਈ ਬਾਈ ਬਹੁਤ ਪੁੱਛਦੇ ਆ ਬਾਈ ਰੋਡ ਕਿੱਦਾਂ ਦਾ ਇੱਧਰ। ਬਾਈ ਰੋਡ ਬਹੁਤ ਸਿਰੇ ਦੇ ਆ ਯਾਰ, ਰੋਡਾਂ ਵਾਲਾ ਤਾਂ ਸਿਰਾ ਹੀ ਕੀਤਾ ਪਿਆ ਆ। ਲਓ ਜੀ, ਘੋੜਾ ਭਜਾਉਂਦੇ ਭਜਾਉਂਦੇ ਆਪਾਂ ਪਹੁੰਚੇ ਹਾਂ ਇੱਕ ਢਾਬੇ ਤੇ। ਤੇ ਇਹ ਢਾਬਾ ਪੈਂਦਾ ਆ ਆਪਣੇ ਨਿੱਲੀ, ਇੱਕ ਕਸਬਾ ਜਿਹਾ ਸ਼ਹਿਰ ਜਿਹਾ ਪਿੱਛੇ ਲੰਘਿਆ ਆ, ਥਾਣਾ ਵਗੈਰਾ ਵੀ ਸ਼ਹਿਰ ਦੇ ਵਿੱਚ ਹੈਗਾ, ਸ਼ਹਿਰ ਵੱਡਾ ਹੀ ਥੋੜ੍ਹਾ ਜਿਹਾ, ਯਾਨੀ ਕਿ ਨਿੱਲੀ ਤੋਂ ਬਾਹਰ ਨਿਕਲ ਕੇ ਅੱਧਾ ਕਿਲੋਮੀਟਰ ਤੇ ਇਹ ਢਾਬਾ ਆ ਨਿੱਲੀ। ਤੇ ਜੇ ਇਹਦਾ ਜ਼ਿਲ੍ਹਾ ਆ ਮੋਰੀਗਾਉਂ, ਸੂਬਾ ਤਾਂ ਪਤਾ ਹੀ ਹੈ ਫਿਰ ਤੁਹਾਨੂੰ, ਅਸਾਮ ਵਿੱਚ ਰੁੜਕੀ ਵਾਲਾ ਫਿਰਦਾ ਆ। ਜਿੱਦਾਂ ਅੱਗੇ ਵੀ ਆਪਾਂ ਦੱਸਿਆ ਨਾ, ਇੱਧਰ ਬੀਬੀਆਂ ਬਹੁਤ ਕੰਮ ਕਰਦੀਆਂ ਢਾਬਿਆਂ ਤੇ। ਬਾਈ ਦਹੀਂ ਮਿਲ ਜਾਏਗਾ? ਦਹੀਂ? ਦਹੀਂ ਨਹੀਂ ਮਿਲੇਗਾ। चाय? ऐसे करो, 2 कप चाय ना बना के मीठा तेज एक गिलास में डाल देना स्टील के। पराठा मेरे पास है, मैं खा लूँगा। है मेरे पास। ਆਪਾਂ ਨੂੰ ਬਾਈ ਨੇ ਜਿਹੜੇ ਪਰੌਂਠੇ ਦਿੱਤੇ ਸੀਗੇ ਉਹ ਹੁਣ ਝੰਬਦੇ ਆ। ਤੇ ਸਮਾਂ ਹੋ ਗਿਆ 1:30 ਵੱਜ ਗਏ ਆ, ਤੇ ਮੈਂ ਕਿਹਾ ਹੁਣ 2-2:30 ਵਜੇ ਤੱਕ ਰੈਸਟ ਕਰਦੇ ਆ ਹਨਾ। ਲਓ ਜੀ, ਆ ਬਾਈ ਨੇ ਆਪਾਂ ਨੂੰ ਪਰੌਂਠੇ ਨਾਲ ਬੰਨ੍ਹ ਦਿੱਤੇ ਸੀ, ਤੇ ਇਹ ਹੁਣ ਝੰਬ ਕੇ ਇਹਨਾਂ ਨੂੰ ਨਾਲ ਚਾਹ ਸੱਟ ਕੇ ਕਈ ਤੇਜ਼ ਮਿੱਠੇ ਵਾਲੇ 2 ਕੁ ਕੱਪ, ਫੇਰ ਕਰਦੇ ਆ ਅਗਲੀ ਗੱਲਬਾਤ। ਹੋ ਦੇਖ ਪਰਾਈ ਝੌਂਪੜੀ ਨਾ ਤਰਸਾਈਏ ਜੀ, ਹੋ ਰੁੱਖੀ ਮਿੱਸੀ ਖਾ ਕੇ ਰੁੜਕੀ ਵਾਲਿਆ ਨਾਲ ਮਿੱਠੇ ਤੇਜ਼ ਵਾਲੀ ਚਾਹ ਪੀ।
ਸ਼ੁਕਰ ਨਾਲ ਖਾ ਲਓ ਜਿਹੜੀ ਮੌਲਾ ਦੇ ਦੇਵੇ, ਹੋ ਸ਼ੁਕਰ ਸਬਰ ਨਾਲ ਖਾ ਲਓ ਜਿਹੜੀ ਮੌਲਾ ਦੇ ਦੇਵੇ, ਕੋਈ ਫਰਕ ਨਹੀਂ ਪੈਂਦਾ ਰੋਟੀ ਤੱਤੀ ਠੰਡੀ ਦਾ, ਹੋ ਕੋਈ ਫਰਕ ਨਹੀਂ ਪੈਂਦਾ ਰੋਟੀ ਤੱਤੀ ਠੰਡੀ ਦਾ। ਲੋ ਜੀ, ਰੋਟੀ ਪਾਣੀ ਖਾ ਕੇ, ਪਰੌਂਠੇ ਚੱਬ ਕੇ ਲਗਾਮਾਂ ਛੱਡੀਆਂ ਆ ਆਪਾਂ ਉੱਦਾਂ ਘੋੜੇ ਦੀਆਂ, ਤੇ ਰਾਸਤੇ 'ਚ ਰੁਕੇ ਸੀਗੇ। ਆਹ ਸਮਾਨ ਟੱਪਾ ਰਾਹ 'ਚ ਦੇਖਣ ਨੂੰ ਬਹੁਤ ਮਿਲਿਆ ਤੇ ਆਪਾਂ ਪੁੱਛਿਆ ਇੱਥੇ ਬਾਈ ਨੂੰ ਵੀ ਬਾਈ, ਇਹ ਹੱਥ ਦੀ ਤਕਨੀਕ ਆ ਸਾਰੀ ਕਿ ਮਸ਼ੀਨੀ ਆ? ਬਾਈ ਕਹਿੰਦਾ ਵੀ 80% ਹੱਥ ਦੀ ਆ ਤੇ 20% ਮਸ਼ੀਨ ਦੀ ਆ। ਤੇ ਦੇਖੋ, ਬਾਂਸ ਦੀਆਂ ਛਿਟੀਆਂ ਤੋਂ ਤਿਆਰ ਕੀਤਾ ਆ ਇਹ ਸਾਰਾ ਹੀ। ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਆ। ਆਹ ਦੇਖੋ, ਇਹ ਕਲਚਰ ਆ ਇੱਧਰਲਾ, ਇਹ ਚ ਸੱਭਿਅਤਾ ਝਲਕਦੀ ਆ ਅਸਾਮ ਦੀ। ਪਰਸ ਤੱਕ ਵੀ। ਇਹ ਜੇ बांस से बना हुआ है।
बांस और बेत।
बांस और बेंत है ना?
ये आपका बेत का है।
ये बेत का है।
ये कुर्सी भी बेत का।
ਕੁਰਸੀ ਵੀ ਬੇਤ ਕੀ ਹੈ। ਤੇ ਆਪਾਂ ਹੋਰ ਤੁਹਾਨੂੰ ਦਿਖਾਲਦੇ ਆ ਆਰਾਮ ਕਰਨ ਨੂੰ। ਆਹ ਬਹੁਤ ਸਭ ਤੋਂ ਵਧੀਆ ਜਿਹੜੀ ਆਪਾਂ ਨੂੰ ਚੀਜ਼ ਲੱਗੀ, ਉਹ ਆਹ ਲੱਗੀ। ਆਹ ਦੇਖੋ, ਆਹ ਬਾਂਸ ਦਾ ਬਣਿਆ ਆ, ਉੱਤੇ ਪਾਲਿਸ਼ ਫੇਰੀ ਆ, ਬੜਾ ਹੀ ਵਧੀਆ ਲੱਗਦਾ। ਤੇ ਬਾਕੀ ਹੋਰ ਵੀ ਤੁਹਾਡੀ ਝਾਤੀ ਮਰਾ ਦਿੰਦੇ ਆ ਚੀਜ਼ਾਂ ਤੇ। ਆਹ ਦੇਖੋ, ਆਹ ਸਾਰੇ ਬਾਂਸ ਦੇ ਘੜਿਆ ਆ ਸਾਰਾ ਹੀ, ਆਹ ਜਿੰਨਾ ਤੁਸੀਂ ਦੇਖ ਰਹੇ ਆ। ਉੱਪਰ ਟੋਕਰੀਆਂ ਬੈਂਤ ਦੀਆਂ ਆ, ਜਿਹੜਾ ਸਾਰਾ ਕੁਝ ਆ, ਆਹ ਗੈਂਡੇ ਜੇ ਤੇ ਜਿਹੜੇ ਪਿੱਛੇ ਦੇ ਆਹ ਕੱਛੂ ਜੇ, ਇਹ ਸਾਰੇ ਹੀ ਬਾਂਸ ਦੇ ਆ। ਜਿੱਦਾਂ ਆਪਣੇ ਪੁਰਾਣੀਆਂ ਚੀਜ਼ਾਂ ਹੁੰਦੀਆਂ ਸੀ, ਚਰਖੇ, ਸੰਦੂਕ, ਹੋਰ ਬਹੁਤ ਕੁਝ ਹੁੰਦਾ ਸੀਗਾ ਪੰਜਾਬ ਦੇ ਵਿੱਚ, ਤੇ ਇਹ ਅਸਾਮ ਦਾ ਸੱਭਿਅਤਾ ਝਲਕਦੀ ਇਹਦੇ ਵਿੱਚੋਂ। ਕੱਪ ਤੱਕ ਵੀ ਸਾਰੇ ਦੇਖੋ ਬਾਂਸ ਦੇ। ਸੰਦਾ ਡੱਬਾ ਚੱਕਣਾ ਔਖਾ ਹੋ ਜਾਣਾ ਆ, ਨਹੀਂ ਤਾਂ ਜ਼ਰੂਰ ਇੱਥੋਂ ਆਪਾਂ ਥੋੜ੍ਹਾ ਬਹੁਤਾ ਲੈ ਕੇ ਜਾਂਦੇ ਆ। ਇਹਦੇ ਵਿੱਚ ਕਿਤੇ ਲਾਈਟ ਲਾਈ ਹੋਵੇ ਤਾਂ ਕਿੰਨਾ ਸੋਹਣਾ ਲੱਗੂ। ਆਹ ਦੇਖੋ, ਬਹੁਤ ਪਿਆਰੀ ਆ। ਜਿੱਥੇ ਆਪਾਂ ਤੁਰ ਰਹੇ ਆ, ਇਹ ਵੀ ਦੇਖੋ ਸਾਰਾ ਬਾਂਸ ਦਾ, ਥੱਲੇ ਇਹਦੇ ਪੁਲ ਆ, ਪੁਲ ਦੇ ਉੱਤੇ ਰੱਖਿਆ ਸਾਰਾ ਕੁਛ ਆ। ਦੇ ਇਹ ਲੱਗਦਾ ਇਦਾਂ ਡਰ ਵੀ ਟੁੱਟ ਨਾ ਜਾਵੇ, ਪਰ ਬਾਈ ਹੁਣੀ ਇੱਥੇ ਰਹਿੰਦੇ, ਟੁੱਟਣਾ ਕੀ ਆ। ਤੇ ਆਪਾਂ ਵੀ ਚੜ੍ਹ ਗਏ। ਆਹ ਚੀਜ਼ ਸਭ ਤੋਂ ਵਧੀਆ ਲੱਗੀ ਆਪਾਂ ਨੂੰ ਆਹ ਵਾਲੀ। ਆ ਪਰਸ ਵੀ ਬੈਂਤ, ਅਜੇ ਪਰਸ ਵੀ ਬੈਂਤ ਕੇ ਆ। ਬੈਂਤ ਦੇ ਪਰਸ ਵੀ ਆ, ਬੈਂਤ ਦੇ ਆ। ਇੱਧਰ ਆ ਛੋਟੇ ਵੀ।
बेत और जूट का होता है।
ਬੈਂਤ ਔਰ ਚੂਜ।
जूट, जूट। ये जूट का।
हाँ जी, आप हाथ से बनाते हो सारा? नहीं, मशीन का काम कितने परसेंट है?
मान लीजिए मशीन का
हैं?
30% मशीन का काम है और 70%
30% है, 70% हाथ का ना। सही है, बहुत बढ़िया लगा भाई, ये देख के मज़ा आ गया। ਸਮਾਂ ਹੋ ਗਿਆ ਜੀ, ਸ਼ਾਮ ਦੇ 4 ਵੱਜ ਗਏ ਆ ਤੇ ਘੋੜਾ ਆਪਾਂ ਇੱਧਰ ਲਾਤਾ ਤੇ ਉੱਥੋਂ ਸਟਿੰਗ ਲੈਨੇ ਆ, ਥੋੜੀ ਐਨਰਜੀ ਡਾਊਨਲੋਡ ਕਰ ਲਈਏ, ਕਿਉਂਕਿ ਸਫ਼ਰ ਅੱਜ ਵੀ ਜ਼ਿਆਦਾ ਸੀਗਾ ਆਪਣਾ ਤੇ ਇੱਕ ਤੁਰਨ ਵਿੱਚ ਆਪਾਂ ਨੂੰ ਥੋੜੀ ਦੇਰੀ ਹੋ ਗਈ ਸੀਗੀ। ਤੇ ਪਹੁੰਚਣਾ ਆ ਆਪਾਂ ਅੱਜ ਨਾਗਾਉਂ, ਜ਼ਿਲ੍ਹਾ ਆ ਆਪਣੇ ਅਸਾਮ ਸੂਬੇ ਦਾ, ਤੇ ਗੁਰੂ ਘਰ ਆ ਉੱਥੇ, ਗੱਲ ਹੋ ਗਈ ਉਹਨਾਂ ਨਾਲ ਫੋਨ ਤੇ, ਤੇ ਉੱਥੇ ਮਿਲਾਂਗੇ ਮਿੱਤਰ ਆਪਣੇ ਨੂੰ, ਸਾਈਕਲਿਸਟ ਭਰਾ ਉੱਥੇ ਪਹੁੰਚ ਗਿਆ ਆ। ਪਹਿਲਾਂ ਐਨਰਜੀ ਡਾਊਨਲੋਡ ਕਰੀਏ, ਹੁਣ ਹਨੇਰਾ ਤਾਂ ਹੋਣਾ ਹੀ ਆ, 10 ਮਿੰਟ ਇੱਧਰ ਕੀ ਤੇ ਉੱਧਰ ਕੀ। ਕਿਆ ਨੇ ਤੂਫਾਨ? ਲਓ ਫੇ ਐਨਰਜੀ ਡਾਊਨਲੋਡ। ਔਰ ਕੈਸੇ ਹੋ ਬਾਈ? ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਹੋ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਸਫ਼ਰ ਦਾ ਤੁਹਾਨੂੰ ਪਤਾ ਹੀ ਹੈ ਜੇ ਆਪਣਾ ਸੈਵਨ ਸਿਸਟਰ ਦੀ ਪਹਿਲੀ ਸਟੇਟ ਅਸਾਮ ਵਿੱਚ ਚੱਲਦਾ, ਪਰ ਅੱਖਾਂ ਮੂਹਰੇ ਬੋਰਡ ਡਿਬਰੂਗੜ੍ਹ ਦਾ ਤੇ ਕੰਨਾਂ ਦੇ ਵਿੱਚ ਖਜਾਲਾ ਵੱਜਦਾ ਹੋਵੇ ਤਾਂ ਬੰਦੇ ਦੇ ਦਿਮਾਗ ਦੇ ਵਿੱਚ ਕੀ ਕੁਛ ਚੱਲਦਾ ਹੋਊਗਾ, ਇਹ ਅਸੀਂ ਸਾਰੇ ਜਾਣਦੇ ਹੀ ਆ ਪੰਜਾਬ ਵਾਲੇ। ਇਹ ਕਰਕੇ ਦਿਮਾਗ ਅੱਜ ਬਹੁਤ ਪਾਸੇ ਦੌੜਾ ਫਿਰਦਾ ਆ, ਕਿਉਂਕਿ ਬੰਦੀ ਸਿੰਘਾਂ ਬਾਰੇ ਇਹ ਦਿਮਾਗ 'ਚ ਸਾਰੀਆਂ ਗੱਲਾਂ ਆ ਰਹੀਆਂ, ਕਦੀ ਕੋਈ ਕਦੀ ਕੋਈ। ਇੱਕ ਤੋਂ ਖਜਾਲਾ ਕੰਨਾਂ 'ਚ ਵੱਜਦਾ ਹੋਵੇ, ਖੂਨ ਤਾਂ ਫੇਰ ਹਵਾਲਾ ਮਾਰਦਾ ਹੀ ਆ। ਲਓ ਜੀ, ਮੇਨ ਹਾਈਵੇ ਆਪਾਂ ਨੂੰ ਛੱਡਣਾ ਪੈ ਗਿਆ, ਕਿਉਂਕਿ ਉਹ ਬਾਰ-ਬਾਰ ਦੀ ਬਾਈਪਾਸ ਨਿਕਲ ਜਾਂਦਾ ਸੀ ਨੌਗਾਉਂ ਤੋਂ, ਤੇ ਆਹ ਕਰੋੜ ਜਾਂਦਾ ਆ, ਤੇ ਲਾਈਟਾਂ ਗਈਆਂ ਲੱਗ, ਤੇ ਮੈਂ ਕਿਹਾ ਲਾਈਟਾਂ ਲਾ ਦਈਏ, ਹਨੇਰਾ ਬਹੁਤ ਜ਼ਿਆਦਾ ਹੋ ਗਿਆ ਆ, ਐਵੇਂ ਕੋਈ ਹਵੀ ਨਵੀ ਹੋਊਗੀ, ਐਦਾਂ ਦਾ ਹੋ ਗਿਆ ਆ ਮੌਸਮ। ਟਾਈਮ ਸਮਾਂ ਹਾਲੇ ਐਡਾ ਨਹੀਂ ਕੋਈ ਹੋਇਆ ਜ਼ਿਆਦਾ, ਹਾਲੇ 5:45 ਜਾਂ 5:30 ਹੋਏ ਹੋਣੇ ਆ। ਹੁਣ ਵੀਡੀਓ ਚੱਲਦੀ ਆਪਾਂ ਟਾਈਮ ਦੇਖਿਆ ਨਹੀਂ, 5:30 ਲਾ ਲਓ ਜਾਣੀ। ਹੁਣ ਦੇਖਿਆ ਟਾਈਮ, ਹਾਲੇ ਤਾਂ ਵੱਜੇ ਹੀ 5 ਆ ਜੀ। ਗੱਲ ਇਹ ਤੇ ਦਰਖਤਬਾਰੀ ਬਹੁਤ ਆ ਤੇ ਰੋਡ ਦੇ ਉੱਤੇ, ਉਹਦੇ ਕਰਕੇ ਵੀ ਥੋੜਾ ਜਿਹਾ ਹਨੇਰਾ ਜ਼ਿਆਦਾ ਲੱਗਦਾ। ਇਹ ਨਹੀਂ ਪਤਾ ਹੁਣ ਇੱਧਰ ਹਨੇਰਾ ਹੋਈ ਖਰੇ ਛੇਤੀ ਜਾਂਦਾ। ਹਾਲੇ 4:50 ਹੋਏ ਆ, ਆਪਾਂ ਟਾਈਮ ਦੇਖ ਕੇ ਹਟੇ ਜਿੱਦਾਂ।
ਹਾਂਜੀ ਬਾਈ, ਕੀ ਹਾਲ ਜੀ?
ਬਸ ਵਧੀਆ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਆਪਾਂ ਹਾਲੇ ਲਾਈਟਾਂ ਲੂਟਾਂ ਲਾ ਕੇ ਅੱਧਾ ਕਿਲੋਮੀਟਰ ਚੱਲੇ ਸੀਗੇ, ਜਦ ਤੇ ਬਾਈ ਹੁਣੀ ਗੱਡੀ ਮੂਹਰੇ ਲਾ ਕੇ ਹੱਥ ਦਿੱਤਾ ਤੇ ਬਾਈਆਂ ਨੇ ਰੋਕਿਆ, ਬਾਈ ਨੇ ਆਵਾਜ਼ ਮਾਰੀ ਤੇ ਪਤਾ ਲੱਗ ਗਿਆ ਆਪਾਂ ਨੂੰ ਬੋਲੀ ਤੋਂ ਵੀ ਬਾਈ ਪੰਜਾਬੀ ਆ।
ਅੱਛਾ,
ਤੇ ਬਾਈ ਕੀ ਨਾਂ ਆਪਣਾ?
ਮੇਰਾ ਨਾਮ ਤਰਨਜੀਤ ਸਿੰਘ ਆ, ਤਰਨਜੀਤ ਸਿੰਘ।
ਤਰਨਜੀਤ ਸਿੰਘ। ਬਾਈ ਤੁਹਾਡਾ?
ਦੀਪਕ।
ਹਾਂਜੀ ਬਾਈ।
ਮੇਰਾ ਦੀਪਕ।
ਦੀਪਕ। ਤੇ ਬਾਈ ਤਿੰਨੇ ਹੀ ਪੰਜਾਬ ਤੋਂ ਆ ਕਿ?
ਨਹੀਂ ਨਹੀਂ, ਮੈਂ ਇਕੱਲਾ ਪੰਜਾਬ ਤੋਂ ਆ, ਦੋਨੋਂ ਭਾਈ ਇੱਥੇ ਰਹਿੰਦੇ ਆ ਆਸਾਮ।
ਹਾਂਜੀ, ਆਸਾਮ ਨਾ? ਠੀਕ ਠੀਕ ਠੀਕ।
ਹਾਂ, ਇੱਥੇ ਰਹਿੰਦੇ ਆ, ਮੈਂ ਇਕੱਲਾ ਪੰਜਾਬ ਤੋਂ ਹਾਂ।
हम लोग आसामी से।
ਨਹੀਂ ਨਹੀਂ, ਸਹੀ ਹੈ, ਸਹੀ ਹੈ ਬਾਈ, ਭਾਰਤੀ ਤੋਂ ਹੈ।
ਹਾਂ, ਮੈਂ ਵੇਖਿਆ ਤੁਹਾਨੂੰ ਇਹ ਤੁਸੀਂ ਸਾਈਕਲ ਲੈ ਕੇ ਜਾ ਰਹੇ ਹੋ, ਫਿਰ ਮੈਂ ਤਾਂ ਫਿਰ ਤੁਹਾਨੂੰ ਰੋਕ ਲਿਆ ਵੀ।
ਤੇ ਬਾਈ ਹੁਣਾਂ ਦਾ ਜ਼ਿਲ੍ਹਾ ਆਪਣਾ ਮੋਗਾ ਹੈ ਨਾ ਭਾਜੀ, ਫਿਰ ਪਿੱਛੋਂ ਹੈ ਨਾ?
ਮੋਗਾ, ਮੋਗਾ ਜ਼ਿਲ੍ਹਾ ਮੇਰਾ, ਮੋਗਾ ਜ਼ਿਲ੍ਹਾ।
ਤੇ ਮੋਗੇ ਜ਼ਿਲ੍ਹੇ 'ਚ ਖਾਸ ਹੀ ਮੋਗਾ ਕਿ ਪਿੰਡ ਆ ਕੋਈ ਮੋਗੇ ਦੇ ਲਾਗੇ?
ਮੋਗਾ ਸਮਾਲਸਰ, ਸਮਾਲਸਰ ਪਿੰਡ ਆਪਣਾ।
ਸਮਾਲਸਰ ਪਿੰਡ ਹੈ।
ਹਾਂ, ਚਲੋ
ਠੀਕ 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 ਬਾਈ। ਏਦਾਂ ਜਦੋਂ ਬਾਈ ਮਿਲਦੇ ਆ ਨਾ ਬੰਦੇ, ਫਿਰ ਆਪਣਾ ਹੌਸਲਾ ਵੱਧ ਜਾਂਦਾ ਆ।
ਸਹੀ ਗੱਲ ਆ,
ਆ ਫਿਰ ਰਾਤ ਬਰਾਤ ਦਾ ਕੋਈ ਚੱਕਰ ਨਹੀਂ ਹੁੰਦਾ, ਟੈਨਸ਼ਨ ਨਹੀਂ ਰਹਿੰਦੀ ਕੋਈ ਵੀ।
ਸਹੀ ਗੱਲ।
ਬਾਈ ਬਹੁਤ ਵਧੀਆ ਲੱਗਾ ਮਿਲ ਕੇ, thank you.
ਮੈਨੂੰ ਸਾਨੂੰ ਵੀ ਵਧੀਆ ਲੱਗਾ,
ਹੌਸਲਾ ਵੱਧ ਜਾਂਦਾ। ਧੰਨਵਾਦ ਬਾਈ।
ਸਾਨੂੰ ਵੀ ਵਧੀਆ ਲੱਗਾ ਮਿਲ ਕੇ ਤੁਹਾਨੂੰ।
ਹਾਂਜੀ ਹਾਂਜੀ। ਲਓ ਜੀ, ਪਹੁੰਚ ਗਏ ਜ਼ੋਰ ਜ਼ੋਰ ਮਾਰ ਕੇ ਜੀ ਸ਼ਹਿਰ ਗੁਵਾਹਟੀ ਤੋਂ, ਅਸਾਮ ਦੀ ਰਾਜਧਾਨੀ ਤੋਂ ਚੱਲ ਕੇ ਅਸਾਮ ਸੂਬੇ ਦਾ ਜ਼ਿਲ੍ਹਾ ਨਾਗਾਉਂ। ਤੇ ਇੱਧਰ ਆਪਣਾ ਘੋੜਾ ਤੇ ਗੁਰੂ ਘਰ ਗੁਰਦੁਆਰਾ ਸਿੰਘ ਸਭਾ ਨਾਗਾਉਂ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਆਇਓ ਜੀ, ਹੁਣ ਆਪਣੇ ਮਿੱਤਰ ਨੂੰ ਮਿਲਦੇ ਆ। ਮਿੱਤਰ ਆਪਣਾ ਪਹੁੰਚਿਆ ਪਹਿਲਾਂ ਹੀ, ਕਿਉਂਕਿ ਉਹ 20-25 ਕਿਲੋਮੀਟਰ ਹੀ ਨਗੌਨ ਤੋਂ ਸੀਗਾ ਦੂਰ ਬੈਠਾ। ਕਰਨਾਟਕਾ ਵਾਲਾ ਮਿੱਤਰ ਆਪਣਾ। ਪੰਜਾਬ ਵਾਲੇ ਜਿਹੜੇ ਘੁਮੱਕੜ ਸਾਥੀ ਆ ਤਾਂ ਜਿਹੜੇ ਸਾਈਕਲਿਸਟ ਆ, ਉਹ ਤਾਂ ਬਾਈ ਨੂੰ ਜਾਣਦੇ ਹੀ ਆ, ਕਿਉਂਕਿ ਜਦੋਂ ਉਹ ਪੰਜਾਬ 'ਚ ਆਇਆ ਸੀ ਤਾਂ ਵਾਹਿਗੁਰੂ ਨੇ ਜ਼ਿੰਮੇਵਾਰੀ ਲਾਈ ਸੀ ਪੰਜਾਬ ਵਾਲੇ ਘੁਮੱਕੜਾਂ ਦੀ, ਤੇ ਸਾਰਿਆਂ ਨੇ ਵਧੀਆ ਤਰੀਕੇ ਨਾਲ ਬਾਈ ਨੂੰ ਸਾਂਭਿਆ ਸੀ ਤੇ ਨਾ ਕੋਈ ਖਰਚਾ ਆਉਣ ਦਿੱਤਾ ਸੀ ਬਾਈ ਦਾ ਤੇ ਨਾ ਰਹਿਣ ਦੀ ਕੋਈ ਤੰਗੀ ਆਉਣ ਦਿੱਤੀ ਸੀ। ਮਿਲਾਉਂਦੇ ਆ ਤੁਹਾਨੂੰ ਉਸ ਬਾਈ ਦੇ ਨਾਲ ਤੇ ਬਾਈ ਨੂੰ ਫੋਨ ਕਰਕੇ ਪੁੱਛਦੇ ਆ ਵੀ ਕਿੱਥੇ ਆ। ਲਓ ਸੰਗਤ ਜੀ, ਕਰੋ ਜੀ ਦਰਸ਼ਨ ਗੁਰੂ ਘਰ ਗੁਰਦੁਆਰਾ ਸਿੰਘ ਸਭਾ, ਸੂਬਾ ਅਸਾਮ, ਜ਼ਿਲ੍ਹਾ ਨੌਗਾਉਂ। ਇਹ ਜ਼ਿਲ੍ਹਾ ਆ ਜੀ ਅਸਾਮ ਸੂਬੇ ਦਾ ਤੇ ਇਹ ਆਪਣੇ ਹੈੱਡ ਗ੍ਰੰਥੀ ਸਾਹਿਬ ਇੱਥੇ ਗੁਰੂ ਘਰ ਦੇ ਸੇਵਾਦਾਰ। ਤੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਕੀ ਆਪਾਂ ਖਾਲਸਾ ਜੀ ਦੇ ਨਾਲ ਸਵੇਰ ਨੂੰ ਗੱਲਬਾਤ ਕਰਾਂਗੇ ਸਾਰੀ, ਤੇ ਸਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਵੀ ਕਿੱਦਾਂ ਇੱਧਰ ਆਉਣੇ ਹੋਏ ਤੇ ਕਦੋਂ ਗੁਰੂ ਘਰ ਦੀ ਇੱਥੇ ਸਥਾਪਨਾ ਹੋਈ ਤੇ ਕਦੋਂ ਪ੍ਰਕਾਸ਼ ਕੀਤਾ ਗਿਆ ਗੁਰੂ ਜੀ ਦਾ। ਸਾਰੀ ਗੱਲ ਸੰਗਤ ਜੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਠੀਕ ਹੈ ਖਾਲਸਾ ਜੀ, ਫਿਰ ਸਵੇਰ ਨੂੰ ਜ਼ਰੂਰ ਜੀ ਜਾਣੀ ਇੰਨਾ ਕੁ ਕਰਿਓ ਹਨਾ, ਹਿਸਟਰੀ ਬਾਰੇ ਦੱਸਿਓ ਜੀ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਫਤਿਹ।
ਹਾਂਜੀ ਠੀਕ ਹੈ ਜੀ, ਅੱਜ ਦੀ ਵੀਡੀਓ 'ਚ ਇੱਥੇ ਤੱਕ ਦਾ ਸਫ਼ਰ ਹੈ ਆਪਣਾ, ਤੇ ਵੀਡੀਓ ਦਾ ਮਾਣਿਓ ਆਨੰਦ। ਕਿੱਦਾਂ ਲੱਗੀ ਵੀਡੀਓ ਕਮੈਂਟਾਂ 'ਚ ਜ਼ਰੂਰ ਦੱਸਿਓ। ਕੋਈ ਗਲਤੀ ਹੁੰਦੀ ਹੈ ਤਾਂ ਉਹਦੇ ਬਾਰੇ ਫੱਟ ਗਾਲਾਂ ਦੀ ਬਰਸਾਤ ਕਰ ਦਿਆ ਕਰੋ, ਕੋਈ ਚੱਕਰ ਨਹੀਂ ਹੈਗਾ, ਬੰਦਾ ਸਿੱਖ ਲੈਂਦਾ ਥੋੜ੍ਹਾ ਬਹੁਤਾ, ਆਪਾਂ ਆਪਣੀ ਗਲਤੀ ਸੁਧਾਰ ਲਵਾਂਗੇ। ਬਾਕੀ ਆਪਣਾ ਬਾਈ ਆਪਾਂ ਨੂੰ ਮਿਲ ਗਿਆ ਆ, ਜਿਹੜਾ ਆਪਾਂ ਦੱਸਦੇ ਆਉਂਦੇ ਆ ਕਰਨਾਟਕਾ ਤੋਂ ਆ, ਜੋ ਸਾਈਕਲਿਸਟ ਭਰਾ ਤਾਂ ਆਪਣੇ ਘੁਮੱਕੜ ਵੀਰ ਤਾਂ ਜਾਣਦੇ ਹੀ ਆ ਪੰਜਾਬ ਵਾਲੇ, ਤੇ ਬਾਕੀ ਜਿਹੜਾ ਆਪਣਾ YouTube ਪਰਿਵਾਰ ਆ ਉਹ ਨਹੀਂ ਜਾਣਦਾ।
ਉਹ ਵੀ ਹੁਣ ਕੱਲ੍ਹ ਤੋਂ ਬਾਅਦ ਜਾਣਨ ਲੱਗ ਪਊਗਾ। ਹੁਣ ਇਕੱਠੇ ਹੀ ਸਫ਼ਰ ਕਰਾਂਗੇ ਦੋਨੇ ਜਾਣੇ, ਕਰਨਾਟਕਾ ਤੇ ਪੰਜਾਬ ਘੁੰਮੂਗਾ ਨਾਰਥ ਈਸਟ ਦੀਆਂ 7 ਸਟੇਟਾਂ ਤੇ ਭੱਜਣਗੇ ਘੋੜੇ ਹੁਣ ਦੋ ਜੀ ਸਵੇਰ ਤੋਂ। ਬਾਕੀ ਬਾਈ ਨਾਲ ਤੁਹਾਨੂੰ ਸਵੇਰ ਨੂੰ ਮਿਲਾਉਂਦੇ ਆ। ਵੈਸੇ ਬਾਈ ਦੇ ਕੋਲੇ ਹੀ ਸੌਣਾ ਆ, ਆਪਾਂ ਇਕੱਠਿਆਂ ਨੇ ਮਿਲਾਵਾਂਗੇ ਤੁਹਾਨੂੰ ਸਵੇਰ ਨੂੰ। ਠੀਕ ਹੈ ਜੀ, ਵੀਡੀਓ ਕਿੱਦਾਂ ਲੱਗੀ ਜਰੂਰ ਦੱਸਿਓ। ਬਾਕੀ ਮਿਲਦੇ ਆ ਸਵੇਰ ਨੂੰ ਅਸਾਮ ਦੀਆਂ ਸੜਕਾਂ ਤੇ। ਓਕੇ ਬਾਏ, ਸਤਿ ਸ੍ਰੀ ਅਕਾਲ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਜੀ।